ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਪ ਵਿਧਾਇਕ ਦੀ ਕਾਰ ਦਾ ਭਿਆਨਕ ਹਾਦਸਾ ਹੋ ਗਿਆ ਹੈ। ਆਪ ਵਿਧਾਇਕ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਹਾਦਸੇ ਵਿੱਚ ਆਪ ਦੇ ਵਿਧਾਇਕ ਜ਼ਖਮੀ ਹੋ ਗਏ ਨੇ। ਰਾਹ 'ਚ ਭਿਆਨਕ ਹਾਦਸਾ ਵਾਪਰਿਆ ਹੈ। ਦਸੂਹਾ ਤੋਂ ਆਪ ਦੇ ਵਿਧਾਇਕ ਨੇ ਕਰਮਵੀਰ ਸਿੰਘ ਘੁੰਮਣ। ਇਹ ਹਾਦਸਾ ਦਸੂਹਾ ਤੋਂ ਤਲਵਾੜਾ ਜਾਂਦੇ ਸਮੇਂ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਘੁੰਮਣ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੇ ਪੈਰ ਵਿੱਚ ਸੱਟ ਲੱਗੀ ਹੈ। ਇਨੋਵਾ ਵਿੱਚ ਉਹਨਾਂ ਦੇ ਨਾਲ ਪੀਏ ਵੀ ਹਾਜ਼ਰ ਸਨ। ਜਾਣਕਾਰੀ ਅਨੁਸਾਰ ਇਹ ਹਾਦਸਾ ਦਸੂਹਾ ਹਾਜੀਪੁਰ ਮੁੱਖ ਸੜਕ ਤੇ ਪੈਂਦੇ ਪਿੰਡ ਚੋਹਾਣਾ ਨੇੜੇ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਲਵਾੜਾ ਕਿਸੇ ਪ੍ਰੋਗਰਾਮ 'ਚ ਸ਼ਾਮਲ ਹੋਣ ਜਾ ਰਹੇ ਸਨ MLA ਤੇ ਇਸੇ ਦੌਰਾਨ ਇੱਕ ਵਾਹਨ ਸਾਈਡ ਤੋਂ ਆਂਦਾ ਹੈ ਤੇ ਉਸ ਦੇ ਗੱਡੀ ਦੇ ਵਿੱਚ ਟਕਰਾ ਜਾਂਦਾ ਹੈ। ਵਾਹਨ ਦੀ ਸਾਈਡ ਤੇ ਜਾ ਟਕਰਾਉਣ ਤੋਂ ਬਾਅਦ ਗੱਡੀ ਸੜਕ ਤੋਂ ਉਤਰ ਜਾਂਦੀ ਹੈ ਤੇ ਖੰਭੇ ਨਾਲ ਟਕਰਾ ਜਾਂਦੀ ਹੈ। ਗੱਡੀ 'ਚ ਸਵਾਰ ਕੁੱਲ ਪੰਜ ਲੋਕ ਜ਼ਖਮੀ ਹੋ ਗਏ ਨੇ, ਬਾਕੀ ਲੋਕਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ।
MLA ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਸੀ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ MLA ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਆ।
ਜਿਹੜੀ ਇਸ
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ ਹੋਏਗੀ।
MLA ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ। ਹਾਂ, ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਕਿੱਥੇ ਤੋਂ ਕਿੱਥੇ ਜਾ ਰਹੇ ਸੀ?
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨਾਲ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ।
ਤੇ ਬਾਕੀ ਸਭ ਕਿੰਨੇ ਕਿੰਨੇ?
ਪੀਏ ਪੀਏ ਦੇ ਤਾਂ ਜ਼ਿਆਦਾ MLA ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ ਵਾਹਿਗੁਰੂ।